ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਸ਼ਰੀਕ ਦਾ ਆਖਰੀ ਭਾਗ ਲੈ ਕੇ ਹਾਜ਼ਰ ਹਾਂ। ਉਮੀਦ ਹੈ ਤੁਹਾਨੂੰ ਇਹ ਭਾਗ ਅੱਜ ਦਾ ਵਧੀਆ ਲੱਗੇਗਾ। ਆਓ ਸ਼ੁਰੂ ਕਰੀਏ। ਉਹਨਾਂ ਦੇ ਜਾਣ ਤੋਂ ਬਾਅਦ ਕੀਰ ਅੰਦਰ ਗੁਰਜੀਤ ਕੋਲ ਆਇਆ। ਉਸ ਦੇ ਸਰ੍ਹਾਣੇ ਕੋਲ ਬੈਠਦਿਆਂ ਕਹਿਣ ਲੱਗਾ, ਕੁਝ ਨਹੀਂ ਹੋਇਆ ਪੁੱਤ, ਜਲਦੀ ਹੀ ਸਭ ਕੁਝ ਠੀਕ ਹੋ ਜਾਣਾ ਆ। ਨਾਲੇ ਯਾਰ ਆਪਣੇ ਬਾਪੂ ਨੂੰ ਮਾਫ ਕਰ ਦੇ, ਮੇਰੇ ਕਰਕੇ ਤੇਰੀ ਆਹ ਹਾਲਤ ਹੋਈ ਆ। ਮੈਂ ਹੀ ਬੰਦਾ ਪਹਿਚਾਨਣ 'ਚ ਗਲਤੀ ਕਰ ਦਿੱਤੀ। ਤੂੰ ਤਾਂ ਮੈਨੂੰ ਕਹਿੰਦਾ ਵੀ ਰਿਹਾ ਸੀ ਗੱਜਣ ਬਦਲਣ ਵਾਲਿਆਂ 'ਚੋਂ ਨਹੀਂ ਆ। ਗੁਰੀ, ਨਹੀਂ ਬਾਪੂ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਮਾਂ ਪਿਓ ਕਦੇ ਆਪਣੇ ਬੱਚਿਆਂ ਤੋਂ ਮਾਫੀ ਨਹੀਂ ਮੰਗਦੇ ਹੁੰਦੇ। ਤੁਸੀਂ ਦੋਵੇਂ ਐਵੇਂ ਹੀ ਸਾਰੀ ਉਮਰ ਹੱਸਦੇ ਵਸਦੇ ਰਹੋ, ਮੇਰੇ ਲਈ ਇੰਨਾ ਹੀ ਬਹੁਤ ਆ। ਪਰ ਤੁਸੀਂ ਉੱਥੇ ਕਿਵੇਂ ਆ ਗਏ? ਕੇਹਰ ਸਿੰਘ, ਪੁੱਤ ਮੈਂ ਤਾਂ ਉਸ ਦਿਨ ਦਾ ਹੀ ਤੁਹਾਡੇ ਪਿੱਛੇ ਆਪਣਾ ਆਦਮੀ ਲਗਾਇਆ ਹੋਇਆ ਸੀ, ਜਿਸ ਦਿਨ ਨਿਤਿਕਾ ਨੇ ਕਿਹਾ ਸੀ ਕਿ ਕੁਝ ਮਾੜਾ ਹੋਣ ਵਾਲਾ। ਬਾਪੂ ਜੀ, ਮੈਂ ਅੰਦਰ ਆ ਜਾਵਾਂ? ਦਰਵਾਜ਼ੇ 'ਚ ਖੜੀ ਹੋਈ ਖੁਸ਼ਦੀਪ ਕਹਿਣ ਲੱਗੀ। ਕੇਹਰ ਸਿੰਘ, ਉਹ ਆ ਜਾ ਧੀਏ, ਹੋਰ ਸੁਣਾ ਕਿਵੇਂ ਚੱਲ ਰਹੀ ਹੈ ਤੇਰੀ ਡਾਕਟਰੀ? ਹੋਰ ਸਭ ਠੀਕ ਠਾਕ ਆ? ਉਸ ਦਾ ਸਿਰ ਪਲੋਸਦਿਆਂ ਕਹਿਣ ਲੱਗਾ। ਖੁਸ਼ਦੀਪ, ਹਾਂਜੀ ਸਭ ਵਧੀਆ ਜੀ। ਗੁਰਜੀਤ ਕਿਵੇਂ ਆ? ਗੁਰੀ, ਹਾਂਜੀ ਭਾਬੀ ਠੀਕ ਆ। ਖੁਸ਼ਦੀਪ, ਤੂੰ ਹੁਣ ਆਰਾਮ ਕਰ, ਜ਼ਿਆਦਾ ਨਾ ਸੋਚੀ, ਅਸੀਂ ਹਾਂ ਸਭ ਸਾਂਭ ਲਵਾਂਗੇ। ਬਾਪੂ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਕੇਹਰ ਸਿੰਘ, ਹਾਂ ਬੋਲ ਧੀਏ। ਖੁਸ਼ਦੀਪ, ਬਾਪੂ ਜੀ ਨਿਤਿਕਾ ਦਾ ਇਸ ਹਾਲਤ 'ਚ ਆਪਣੇ ਦਿਮਾਗ ਤੇ ਜ਼ਿਆਦਾ ਬੋਝ ਪਾਉਣ, ਟੈਨਸ਼ਨ ਲੈਣੀ ਚੰਗੀ ਗੱਲ ਨਹੀਂ ਆ। ਤੁਸੀਂ ਉਸ ਨੂੰ ਘਰ ਲੈ ਜਾਓ, ਉਸ ਨੂੰ ਆਰਾਮ ਦੀ ਸਖਤ ਲੋੜ ਆ ਤੇ ਹੁਣ ਉਸ ਦਾ ਖਾਸ ਧਿਆਨ ਰੱਖੋ। ਕੇਹਰ ਸਿੰਘ, ਮੈਂ ਹੁਣੇ ਦਿਆਲੋ ਨਾਲ ਗੱਲ ਕਰਦਾ ਹਾਂ ਕਿ ਉਹ ਨਿਤਿਕਾ ਨੂੰ ਆਪਣੇ ਨਾਲ ਲੈ ਕੇ ਘਰ ਚਲੀ ਜਾਵੇ। ਇਹ ਕਹਿ ਕੇ ਕੇਹਰ ਸਿੰਘ ਬਾਹਰ ਨੂੰ ਚਲਾ ਗਿਆ। ਮਗਰ ਹੀ ਖੁਸ਼ਦੀਪ ਚਲੀ ਗਈ। ਉਹਨਾਂ ਨੇ ਜਾ ਕੇ ਨਿਤਿਕਾ ਨੂੰ ਸਮਝਾਇਆ ਤੇ ਘਰ ਜਾਣ ਲਈ ਰਾਜੀ ਕੀਤਾ। ਫਿਰ ਦਿਆਲੋ ਨਿਤਿਕਾ ਨੂੰ ਲੈ ਕੇ ਘਰ ਆ ਗਈ। ਹਫ਼ਤੇ ਬਾਅਦ ਗੁਰਜੀਤ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਕੇਰ ਉਸ ਨੂੰ ਲੈ ਕੇ ਘਰ ਆ ਗਿਆ ਸੀ। ਦਿਆਲੋ ਕੱਲੀ ਨੂੰ ਦੋ ਜਣਿਆਂ ਦੇ ਸਾਂਭਣ ਦੀ ਖੇਚਲ ਜ਼ਿਆਦਾ ਹੋ ਗਈ ਸੀ। ਇਹ ਦੇਖ ਕੇ ਕੇਰ ਨੇ ਵੀ ਕੁਝ ਦਿਨਾਂ ਲਈ ਸਰਪੰਚੀ ਦੇ ਕੰਮ ਛੱਡ ਕੇ ਪਹਿਲਾਂ ਆਪਣੇ ਪੁੱਤ ਨੂੰ ਸਾਂਭਣ ਦਾ ਕੰਮ ਕੀਤਾ ਤਾਂ ਜੋ ਉਹ ਦਿਆਲੋ ਦੀ ਖੇਚਲ ਨੂੰ ਕੁਝ ਘੱਟ ਕਰ ਸਕੇ। ਹੁਣ ਤੱਕ ਤਾਂ ਗੁਰੀ ਦੀਆਂ ਲੱਤਾਂ ਦਾ ਪਲਸਤਰ ਵੀ ਉਤਰ ਚੁੱਕਾ ਸੀ। ਉਹ ਸਹਾਰੇ ਨਾਲ ਹੌਲੀ-ਹੌਲੀ ਤੁਰਦਾ ਵੀ ਸੀ। ਉਧਰ ਗੱਜਣ ਦਾ ਪੁੱਤ ਤਾਰੀ ਨਸ਼ਾ ਛੁਡਾਊ ਕੇਂਦਰ ਚੋਂ ਭੱਜ ਗਿਆ ਤੇ ਆਪਣੇ ਇੱਕ ਦੋਸਤ ਕੋਲ ਨਸ਼ਾ ਕਰਨ ਲੱਗ ਪਿਆ। ਇੱਕ ਦਿਨ ਉਸਨੇ ਨਸ਼ੇ ਦੀ ਓਵਰਡੋਜ਼ ਲੈ ਲਈ, ਜਿਸ ਦੇ ਕਰਕੇ ਉਸ ਦੀ ਮੌਤ ਹੋ ਗਈ।
ਅਗਲੇ ਦਿਨ ਜਦੋਂ ਉਸਦੀ ਲਾਸ਼ ਘਰ ਲਿਆਂਦੀ ਗਈ ਤਾਂ ਗੱਜਣ ਦੀ ਘਰਵਾਲੀ ਵੀ ਆਪਣੇ ਪੁੱਤ ਦੇ ਚਲੇ ਜਾਣ ਦਾ ਸਦਮਾ ਨਹੀਂ ਨਹਿ ਸਹਿ ਸਕੀ। ਉਹ ਵੀ ਆਪਣੇ ਪੁੱਤ ਦੇ ਪਿੱਛੇ ਹੀ ਦੁਨੀਆ ਨੂੰ ਅਲਵਿਦਾ ਆਖ ਗਈ। ਪੂਰੇ ਪਿੰਡ 'ਚ ਅਚਾਨਕ ਹੋਈਆਂ ਦੋ ਮੌਤਾਂ ਕਾਰਨ ਸੋਗ ਫੈਲ ਗਿਆ ਸੀ। ਹਰ ਕੋਈ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਕੋਈ ਆਖਦਾ ਸੀ, ਬੰਦੇ ਨੂੰ ਲੇਖਾ ਜੋਖਾ ਸਭ ਇੱਥੇ ਹੀ ਦੇਣਾ ਪੈਂਦਾ ਆ। ਕੋਈ ਗੱਜਣ ਦੇ ਮਾੜੇ ਕਰਮਾਂ ਨੂੰ ਕੋਸ ਰਿਹਾ ਸੀ। ਸਿਆਣਿਆਂ ਨੇ ਸੱਚ ਹੀ ਕਿਹਾ ਏ, ਜਿਹੋ ਜਿਹਾ ਕਰੋਗੇ ਉਹੇ ਜਿਹਾ ਭਰੋਗੇ। ਕੁਝ ਦਿਨਾਂ ਬਾਅਦ ਸਭ ਨਾਰਮਲ ਵੀ ਹੋ ਗਿਆ। ਪਿੰਡ 'ਚ ਪਹਿਲਾਂ ਵਾਲੀਆਂ ਖੁਸ਼ੀਆਂ ਪਰਤ ਆਈਆਂ ਸਨ। ਨੀਤਿਕਾ ਦੀ ਡਿਲੀਵਰੀ ਦਾ ਸਮਾਂ ਨੇੜੇ ਆ ਜਾਣ ਕਰਕੇ ਹੁਣ ਦਿਆਲੋ ਹਰ ਪਲ ਉਸ ਦੇ ਨਾਲ ਹੀ ਰਹਿੰਦੀ ਸੀ। ਇੱਕ ਸਵੇਰੇ ਤੜਕੇ ਜੇ ਨੀਤਿਕਾ ਨੂੰ ਲੇਬਰ ਪੇਨ ਹੋਣੀ ਸ਼ੁਰੂ ਹੋ ਗਈ। ਦਿਆਲੋ ਨੇ ਫਟਾਫਟ ਕੇਰ ਹੁਣਾਂ ਨੂੰ ਜਗਾਇਆ ਤੇ ਉਹ ਨੀਤਿਕਾ ਨੂੰ ਨਾਲ ਲੈ ਕੇ ਸ਼ਹਿਰ ਹਸਪਤਾਲ ਵੱਲ ਨੂੰ ਤੁਰ ਪਈ। ਗੁਰੀ ਨੇ ਪਹਿਲਾਂ ਹੀ ਖੁਸ਼ਦੀਪ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਸੀ। ਉਸਨੇ ਹਸਪਤਾਲ ਫੋਨ ਕਰਕੇ ਸਾਰੀ ਤਿਆਰੀ ਕਰਵਾ ਕੇ ਰੱਖ ਲਈ। ਜਦੋਂ ਉਹ ਹਸਪਤਾਲ ਪਹੁੰਚੇ ਤਾਂ ਖੁਸ਼ਦੀਪ ਪਹਿਲਾਂ ਹੀ ਉਹਨਾਂ ਦਾ ਹਸਪਤਾਲ ਦੇ ਦਰਵਾਜ਼ੇ ਤੇ ਖੜੀ ਇੰਤਜ਼ਾਰ ਕਰ ਰਹੀ ਸੀ। ਜਦ ਗੱਡੀ ਆ ਕੇ ਦਰਵਾਜ਼ੇ ਤੇ ਰੁਕੀ ਤਾਂ ਖੁਸ਼ਦੀਪ ਨੇ ਜਲਦੀ ਨਾਲ ਆਪਣੇ ਸਟਾਫ ਨੂੰ ਨਾਲ ਲੈ ਨੀਤਿਕਾ ਨੂੰ ਸਾਂਭ ਲਿਆ ਤੇ ਉਸ ਨੂੰ ਜਲਦੀ ਨਾਲ ਲੈ ਕੇ ਅੰਦਰ ਚਲੇ ਗਏ। ਨੀਤਿਕਾ ਨੂੰ ਉਹ ਅੰਦਰ ਆਪਰੇਸ਼ਨ ਥੀਏਟਰ 'ਚ ਲੈ ਗਏ। ਦਸ ਕੁ ਮਿੰਟ ਬਾਅਦ ਅੰਦਰੋਂ ਨਰਸ ਕਾਹਲੀ ਨਾਲ ਬਾਹਰ ਆਈ ਤੇ ਆਪਣਾ ਸਮਾਨ ਲੈ ਕੇ ਫਿਰ ਅੰਦਰ ਚਲੀ ਗਈ। ਬਾਹਰ ਹਾਲ 'ਚ ਗੁਰਜੀਤ ਤੇ ਉਸਦੇ ਬੇਬੇ ਬਾਪੂ ਟੈਨਸ਼ਨ 'ਚ ਬੈਠੇ ਸਨ। ਕੁਝ ਦੇਰ ਬਾਅਦ ਖੁਸ਼ਦੀਪ ਅੰਦਰੋਂ ਬਾਹਰ ਆਈ ਤੇ ਆ ਕੇ ਉਹ ਗੁਰਜੀਤ ਨੂੰ ਕਹਿਣ ਲੱਗੀ, ਗੁਰਜੀਤ ਤੂੰ ਉੱਠ, ਮੇਰੇ ਨਾਲ ਜਲਦੀ ਅੰਦਰ ਚੱਲ। ਗੁਰੀ, ਪਰ ਭਾਬੀ ਹੋਇਆ ਕੀ ਆ? ਖੁਸ਼ਦੀਪ, ਨੀਤਿਕਾ ਦਾ ਕੇਸ ਹੱਥੋਂ ਨਿਕਲਦਾ ਜਾ ਰਿਹਾ, ਉਹ ਬਹੁਤ ਘਬਰਾ ਰਹੀ ਆ, ਜਿਸ ਕਰਕੇ ਉਸ ਦਾ ਬੀਪੀ ਬਹੁਤ ਘੱਟ ਵੱਧ ਰਿਹਾ ਹੈ। ਮੈਨੂੰ ਡਰ ਆ ਕੁਝ ਗਲਤ ਨਾ ਹੋ ਜਾਏ। ਦਿਆਲੋ, ਧੀਏ ਤੂੰ ਕੀ ਕਹਿ ਰਹੀ ਆ? ਰੱਬ ਦਾ ਵਾਸਤਾ ਹੀ ਆ, ਮੇਰੀ ਧੀ ਤੇ ਉਸਦੇ ਬੱਚੇ ਨੂੰ ਬਚਾ ਲਾ। ਦਿਆਲੋ ਹੱਥ ਜੋੜਦਿਆਂ ਕਹਿਣ ਲੱਗੀ। ਫੇਰ ਖੁਸ਼ਦੀਪ ਉਹਨਾਂ ਦਾ ਹੱਥ ਆਪਣੇ ਹੱਥ 'ਚ ਲੈਂਦਿਆਂ ਕਹਿਣ ਲੱਗੀ, ਬੇਬੇ ਜੀ ਤੁਸੀਂ ਮੇਰਾ ਭਰੋਸਾ ਕਰੋ, ਮੈਂ ਆਪਣੀ ਪੂਰੀ ਵਾਹ ਲਾ ਦਿਆਂਗੀ, ਪਰ ਮਾਂ ਤੇ ਬੱਚੇ ਨੂੰ ਕੁਝ ਨਹੀਂ ਹੋਣ ਦਿਆਂਗੀ। ਗੁਰਜੀਤ ਤੂੰ ਹੁਣ ਚੱਲ ਮੇਰੇ ਨਾਲ, ਉਸ ਨੂੰ ਉਠਾਉਂਦੇ ਹੋਏ ਕਹਿਣ ਲੱਗੀ। ਫੇਰ ਜਦੋਂ ਉਹ ਅੰਦਰ ਆਈ ਤਾਂ ਗੁਰਜੀਤ ਕਹਿਣ ਲੱਗਾ, ਭਾਬੀ ਹੁਣ ਤਾਂ ਮੈਨੂੰ ਵੀ ਡਰ ਲੱਗ ਰਿਹਾ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਂ ਕਰਨਾ ਕੀ ਏ। ਖੁਸ਼ਦੀਪ, ਤੂੰ ਤੇ ਨੀਤਿਕਾ ਜਦ ਇਕੱਲੇ ਹੁੰਨੇ ਹੋ ਤਾਂ ਕੀ ਕਰਦੇ ਹੋ? ਪਿਆਰ ਭਰੀਆਂ ਗੱਲਾਂ ਬਾਤਾਂ ਕਰਦੇ ਹੋ ਨਾ, ਬਸ ਇੱਥੇ ਵੀ ਤੂੰ ਉਹੀ ਕਰਨਾ ਆ। ਉਸ ਦਾ ਧਿਆਨ ਆਪਣੀਆਂ ਗੱਲਾਂ 'ਚ ਲਗਾ, ਉਸ ਨੂੰ ਹੌਸਲਾ ਦੇ ਤਾਂ ਕਿ ਨੀਤਿਕਾ ਦਾ ਧਿਆਨ ਭਟਕ ਕੇ ਕਿਸੇ ਹੋਰ ਪਾਸੇ ਲੱਗੇ ਤੇ ਉਸ ਦਾ ਬਲੱਡ ਪ੍ਰੈਸ਼ਰ ਨਾਰਮਲ ਹੋਵੇ, ਤਾਂ ਫਿਰ ਅਸੀਂ ਉਸ ਦਾ ਆਪਰੇਸ਼ਨ ਕਰ ਸਕੀਏ।
ਗੁਰੀ ਨਿਤਿਕਾ ਦੇ ਸਿਰਹਾਣੇ ਕੋਲ ਆ ਕੇ ਖੜ ਗਿਆ। ਗੁਰਜੀਤ ਨੂੰ ਆਪਣੇ ਸਾਹਮਣੇ ਖੜਾ ਦੇਖ ਕੇ ਉਸ ਨੂੰ ਇੰਜ ਲੱਗਿਆ ਜਿਵੇਂ ਉਹ ਇੱਕ ਪਲ ਲਈ ਆਪਣੇ ਸਾਰੇ ਦੁੱਖ ਦਰਦ ਭੁੱਲ ਗਿਆ ਹੋਵੇ। ਫਿਰ ਉਸ ਦਾ ਹੱਥ ਆਪਣੇ ਹੱਥਾਂ 'ਚ ਲੈ ਕੇ ਕਹਿਣ ਲੱਗੀ, ਗੁਰਜੀਤ ਜੀ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮੇਰੇ ਤੋਂ ਇਹ ਦਰਦ ਹੁਣ ਹੋਰ ਸਹਿਣ ਨਹੀਂ ਹੋ ਰਿਹਾ। ਮੈਨੂੰ ਤਾਂ ਇੰਜ ਲੱਗਦਾ ਜਿਵੇਂ ਇਹ ਦਰਦ ਮੇਰੀ ਜਾਨ ਲੈ ਲਵੇਗਾ। ਗੁਰੀ ਨਿਤਿਕਾ ਦੀਆਂ ਅੱਖਾਂ ਦੇ ਹੰਝੂ ਪੂੰਝਦੇ ਹੋਏ ਕਹਿਣ ਲੱਗਾ, ਨਿਤਿਕਾ, ਤੁਸੀਂ ਘਬਰਾਉਣਾ ਛੱਡੋ, ਕੁਝ ਨਹੀਂ ਹੁੰਦਾ, ਤੁਸੀਂ ਹਿੰਮਤ ਰੱਖੋ, ਮੈਂ ਹਾਂ ਨਾ ਤੁਹਾਡੇ ਕੋਲ, ਮੈਂ ਕੁਝ ਨਹੀਂ ਹੋਣ ਦੇਣਾ। ਫਿਰ ਉਸਦੇ ਸਿਰਹਾਣੇ ਸਟੂਲ ਤੇ ਬੈਠਦਿਆਂ ਕਹਿਣ ਲੱਗਾ, ਕੁਝ ਨਹੀਂ ਹੁੰਦਾ, ਤੁਸੀਂ ਬਸ ਹਿੰਮਤ ਰੱਖੋ, ਸਭ ਠੀਕ ਹੋ ਜਾਣਾ ਹੈ। ਨਾਲੇ ਆਪਾਂ ਜੋ ਇਕੱਠਿਆਂ ਨੇ ਇੰਨੇ ਸੁਪਨੇ ਦੇਖੇ ਸਾਡੀ ਆਉਣ ਵਾਲੀ ਜ਼ਿੰਦਗੀ ਨੂੰ ਲੈ ਕੇ, ਉਹ ਮੈਂ ਫਿਰ ਕਿਸ ਦੇ ਨਾਲ ਪੂਰੇ ਕਰਾਂਗਾ। ਤੁਸੀਂ ਦੇਖਣਾ, ਕੁਝ ਹੀ ਪਲਾਂ ਬਾਅਦ ਤੁਹਾਡੀ ਗੋਦ 'ਚ ਇਸ ਦੁਨੀਆ ਦੀਆਂ ਸਭ ਤੋਂ ਪਿਆਰੀ ਚੀਜ਼ ਸਾਡੀ ਧੀ ਹੋਵੇਗੀ। ਉਸੇ ਰੋਣ ਦੀ ਕਿਲਕਾਰੀ ਸੁਣ ਕੇ ਤੁਹਾਨੂੰ ਸਭ ਦੁੱਖ ਦਰਦ ਭੁੱਲ ਜਾਣੇ ਆ। ਫਿਰ ਕੁਝ ਸਾਲਾਂ ਬਾਅਦ ਸਾਡੀ ਧੀ ਤੁਰਨ ਲੱਗ ਪੈਣਾ ਆ, ਤਾਂ ਫਿਰ ਉਸਨੇ ਦੇਖੀ ਤੈਨੂੰ ਕਿੰਨਾ ਤੰਗ ਕਰਿਆ ਕਰਨਾ ਆ। ਤੂੰ ਸਾਰਾ ਦਿਨ ਉਸਦੇ ਪਿੱਛੇ ਪਿੱਛੇ ਰੋਟੀ ਖਵਾਉਣ ਨੂੰ ਭੱਜਦੀ ਰਿਹਾ ਕਰਨਾ ਆ, ਪਰ ਉਸਨੇ ਤੇਰੇ ਹੱਥ ਨਹੀਂ ਆਇਆ ਕਰਨਾ। ਤੂੰ ਉਸ ਨੂੰ ਸਵੇਰੇ ਸੋਹਣਾ ਜਿਹਾ ਆਪਣੇ ਵਾਂਗੂ ਤਿਆਰ ਕਰਕੇ ਸਕੂਲ ਛੱਡ ਕੇ ਆਇਆ ਕਰੀਂ, ਮੈਂ ਦੁਪਹਿਰ ਨੂੰ ਉਸ ਨੂੰ ਸਕੂਲੋਂ ਲੈ ਕੇ ਆਇਆ ਕਰਾਂਗਾ। ਨਿਤਿਕਾ, ਫਿਰ ਕੁਝ ਸਾਲਾਂ ਬਾਅਦ ਜਦ ਸਾਡੀ ਪਰੀ ਦਾ ਛੋਟਾ ਭਰਾ ਵੀ ਇਸ ਦੁਨੀਆ 'ਚ ਆਏਗਾ ਤਾਂ ਭੈਣ ਭਰਾ ਦੀ ਜੋੜੀ ਬਣ ਜਾਏਗੀ। ਸਾਡੀ ਪਰੀ ਨੇ ਆਪਣੇ ਛੋਟੇ ਭਰਾ ਦਾ ਖੂਬ ਖਿਆਲ ਰੱਖਿਆ ਕਰਨਾ ਹੈ, ਉਸ ਨੂੰ ਆਪਣੇ ਨਾਲ ਸਕੂਲ ਲੈ ਕੇ ਜਾਇਆ ਕਰਨਾ ਆ, ਉਹਨਾਂ ਦੋਵਾਂ ਨੇ ਇਕੱਠਿਆਂ ਖੇਡਿਆ ਕਰਨਾ ਆ ਤੇ ਲੜਿਆ ਝਗੜਿਆ ਕਰਨਾ ਹੈ, ਫਿਰ ਝੱਟ ਮੰਨ ਵੀ ਜਾਇਆ ਕਰਨਾ ਆ। ਫਿਰ ਸਾਡੀ ਉਹ ਪਿਆਰੀ ਜਿਹੀ ਪਰੀ ਕਦ ਵੱਡੀ ਹੋ ਜਾਏਗੀ ਪਤਾ ਹੀ ਨਹੀਂ ਲੱਗਣਾ, ਤੇ ਇੱਕ ਦਿਨ ਫਿਰ ਉਹ ਆਪਣੇ ਸਹੁਰੇ ਘਰ ਚਲੀ ਜਾਵੇਗੀ। ਫਿਰ ਆਪਾਂ ਦੋਨਾਂ ਨੇ ਬੈਠ ਕੇ ਖੂਬ ਰੋਣਾ ਆ, ਇੱਕ ਦੂਜੇ ਨੂੰ ਹੌਸਲਾ ਦੇਣਾ ਆ। ਗੁਰੀ, ਹਾਂਜੀ, ਫਿਰ ਆਪਾਂ ਆਪਣੇ ਪੁੱਤ ਨੂੰ ਵਿਆਹ ਕੇ ਘਰ ਵਿੱਚ ਨੂੰਹ ਲੈ ਕੇ ਆਵਾਂਗੇ। ਉਸ ਤੋਂ ਬਾਅਦ ਤੂੰ ਸਾਰਾ ਦਿਨ ਮੰਜੇ ਤੇ ਬੈਠ ਕੇ ਆਰਾਮ ਕਰਿਆ ਕਰੀਂ। ਫਿਰ ਜਦ ਤੂੰ ਦਾਦੀ ਬਣ ਗਈ ਨਾ, ਤਾਂ ਆਪਣੇ ਪੋਤੇ ਪੋਤੀਆਂ ਨਾਲ ਬੈਠੀ ਖੇਡਿਆ ਕਰੀਂ। ਮੈਂ ਆਪਣੇ ਪੋਤੇ ਪੋਤੀਆਂ ਨੂੰ ਮੋਢੇ ਤੇ ਬਿਠਾ ਕੇ ਮੇਲਾ ਦਿਖਾ ਕੇ ਲਿਆਇਆ ਕਰਾਂਗਾ। ਨਿਤਿਕਾ, ਗੁਰਜੀਤ ਜੀ, ਇਹ ਸਭ ਸੋਚ ਕੇ ਹੀ ਕਿੰਨਾ ਵਧੀਆ ਲੱਗਦਾ ਆ। ਗੁਰੀ, ਹਾਂਜੀ, ਨਾਲੇ ਹਲੇ ਤਾਂ ਤੁਸੀਂ ਮੇਰੇ ਚਿੱਟੇ ਵਾਲਾਂ 'ਚ ਮਹਿੰਦੀ ਲਗਾਉਣੀ ਆ ਤੇ ਮੈਂ ਤੇਰੇ ਵਾਲ ਵਾਹਿਆ ਕਰਨੇ ਆ। ਇੰਨੇ ਨੂੰ ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਨਿਤਿਕਾ ਤੇ ਗੁਰੀ ਦੇ ਚਿਹਰੇ ਤੇ ਖੁਸ਼ੀ ਆ ਗਈ।
ਜਦ ਉਹਨਾਂ ਦੇਖਿਆ ਤਾਂ ਖੁਸ਼ਦੀਪ ਛੋਟੇ ਜਿਹੇ ਬੱਚੇ ਨੂੰ ਆਪਣੀ ਗੋਦ 'ਚ ਚੱਕੀ ਖੜੀ ਸੀ। ਖੁਸ਼ਦੀਪ ਨੇ ਆ ਕੇ ਬੱਚਾ ਨਿਤਿਕਾ ਨੂੰ ਫੜਾਉਂਦਿਆਂ ਕਿਹਾ, ਗੁਰਜੀਤ, ਨਿਤਿਕਾ, ਮੁਬਾਰਕ ਹੋਵੇ, ਧੀ ਹੋਈ ਆ। ਆਪਣੀ ਛੋਟੀ ਜਿਹੀ ਧੀ ਨੂੰ ਛਾਤੀ ਨਾਲ ਲਗਾਉਂਦਿਆਂ ਨਿਤਿਕਾ ਖੁਸ਼ ਹੁੰਦੇ ਹੋਏ ਕਹਿਣ ਲੱਗੀ, ਹਾਂ, ਕਿੰਨੀ ਪਿਆਰੀ ਜਿਹੀ ਏ ਸਾਡੀ ਛੋਟੀ ਜਿਹੀ ਚਿੜੀ। ਗੁਰਜੀਤ ਜੀ, ਇਹਦੇ ਹੱਥ ਤਾਂ ਦੇਖੋ ਕਿੰਨੇ ਛੋਟੇ-ਛੋਟੇ ਤੇ ਪਿਆਰੇ ਪਿਆਰੇ ਨੇ। ਆਪਣੀ ਧੀ ਨੂੰ ਗਲ ਨਾਲ ਲਗਾ ਕੇ ਨਿਤਿਕਾ ਨੂੰ ਇੰਜ ਲੱਗਿਆ ਜਿਵੇਂ ਉਸ ਨੂੰ ਕੁੱਲ ਜਹਾਨ ਦੀਆਂ ਖੁਸ਼ੀਆਂ ਮਿਲ ਗਈਆਂ ਹੋਣ। ਉਸ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਮਾਰੇ ਹੰਝੂ ਵਗਣ ਲੱਗੇ। ਫਿਰ ਆਪਣੀਆਂ ਅੱਖਾਂ ਦੇ ਹੰਝੂ ਸਾਫ਼ ਕਰਦਿਆਂ ਨਿਤਿਕਾ ਕਹਿਣ ਲੱਗੀ, ਗੁਰਜੀਤ ਜੀ, ਆਪਣੀ ਨੰਨੀ ਜਿਹੀ ਪਰੀ ਸਾਡੀ ਦੁਨੀਆ 'ਚ ਆ ਗਈ ਆ। ਗੁਰੀ, ਇੱਕ ਮਿੰਟ ਪਹਿਲਾਂ ਮੈਂ ਮਾਂ ਤੇ ਧੀ ਦੀ ਜ਼ਿੰਦਗੀ ਦੀ ਪਹਿਲੀ ਤਸਵੀਰ ਨੂੰ ਆਪਣੇ ਮੋਬਾਈਲ 'ਚ ਤਾਂ ਸਾਂਭ ਕੇ ਰੱਖ ਲਵਾਂ, ਕਹਿ ਕੇ ਉਸਨੇ ਦੋਨਾਂ ਦੀ ਪਿਕ ਕਲਿੱਕ ਕੀਤੀ। ਫਿਰ ਤਸਵੀਰ ਨਿਤਿਕਾ ਨੂੰ ਦਿਖਾਉਂਦੇ ਹੋਏ ਕਹਿਣ ਲੱਗਾ, ਇਹ ਆ ਮੇਰੀ ਜ਼ਿੰਦਗੀ ਦਾ ਸਭ ਤੋਂ ਅਹਿਮ ਤੇ ਯਾਦਗਾਰ ਪਲ, ਜਿਸ ਲਈ ਮੈਂ ਹਮੇਸ਼ਾ ਤੋਂ ਇੰਤਜ਼ਾਰ ਕੀਤਾ ਸੀ। ਇਸ ਨੂੰ ਮੈਂ ਸਾਰੀ ਉਮਰ ਸਾਂਭ ਕੇ ਰੱਖਾਂਗਾ। ਸੋਹਣੀ ਆ ਨਾ ਤਸਵੀਰ? ਨਿਤਿਕਾ, ਹਾਂਜੀ ਬਹੁਤ ਸੋਹਣੀ ਆ। ਗੁਰੀ, ਭਾਬੀ ਮੈਂ ਆਪਣੀ ਧੀ ਨੂੰ ਆਪਣੀ ਗੋਦ 'ਚ ਚੁੱਕ ਸਕਦਾ ਹਾਂ? ਖੁਸ਼ਦੀਪ, ਗੁਰਜੀਤ ਪਹਿਲਾਂ ਤੁਸੀਂ ਦਸਤਾਨੇ ਪਹਿਨੋ, ਬੱਚਿਆਂ ਦੀ ਸਕਿਨ ਬਹੁਤ ਸੈਂਸਿਟਿਵ ਹੁੰਦੀ ਆ। ਫਿਰ ਉਸ ਦੀ ਧੀ ਨੂੰ ਚੁੱਕ ਕੇ ਗੁਰਜੀਤ ਦੇ ਹੱਥਾਂ 'ਚ ਫੜਾ ਦਿੱਤਾ। ਗੁਰੀ, ਸੱਚੀ ਬਹੁਤ ਪਿਆਰੀ ਆ ਸਾਡੀ ਧੀ, ਇਹ ਤਾਂ ਜਮਾਂ ਹੀ ਫੁੱਲਾਂ ਵਰਗੀ ਏ, ਬਿਲਕੁਲ ਹਲਕੀ ਜਿਹੀ। ਲੈ ਫੜ ਨਿਤਿਕਾ, ਸਾਂਭੋ ਪਈ ਇਸ ਨੂੰ, ਮੈਨੂੰ ਤਾਂ ਡਰ ਲੱਗ ਰਿਹਾ ਆ। ਇੰਨੀ ਛੋਟੀ ਜਿਹੀ ਨੂੰ ਆਪਣੀ ਗੋਦੀ 'ਚ ਚੱਕ ਕੇ ਕਹਿ ਕੇ ਫਿਰ ਆਪਣੀ ਧੀ ਨੂੰ ਨਿਤਿਕਾ ਨੂੰ ਫੜਾ ਦਿੱਤਾ। ਫਿਰ ਗੁਰਜੀਤ ਖੁਸ਼ੀ 'ਚ ਜਲਦੀ ਨਾਲ ਬਾਹਰ ਆਇਆ ਤੇ ਆ ਕੇ ਆਪਣੇ ਬੇਬੇ ਨੂੰ ਉਹਨਾਂ ਦੇ ਦਾਦਾ ਦਾਦੀ ਬਣਨ ਦੀ ਖਬਰ ਸੁਣਾਈ। ਗੁਰਜੀਤ ਦੀ ਗੱਲ ਸੁਣ ਕੇ ਦੋਵੇਂ ਜੀਅ ਬਹੁਤ ਖੁਸ਼ ਹੋਏ ਤੇ ਰੱਬ ਦਾ ਲੱਖ ਲੱਖ ਸ਼ੁਕਰ ਮਨਾਇਆ। ਫਿਰ ਆਪਣੇ ਮੋਬਾਈਲ 'ਚ ਨਿਤਿਕਾ ਨੇ ਆਪਣੀ ਧੀ ਦੀ ਤਸਵੀਰ ਦਿਖਾਉਂਦੇ ਹੋਏ ਕਹਿਣ ਲੱਗਾ, ਆ ਦੇਖੋ ਆਪਣੀ ਛੋਟੀ ਜਿਹੀ ਚਿੜੀ। ਦੋਵੇਂ ਆਪਣੀ ਪੋਤੀ ਦੀ ਫੋਟੋ ਦੇਖ ਕੇ ਬਹੁਤ ਖੁਸ਼ ਹੋਏ। ਦਿਆਲੋ ਤਾਂ ਖੁਸ਼ੀ ਦੇ ਮਾਰੇ ਵਾਰ-ਵਾਰ ਫੋਨ ਦੀ ਸਕਰੀਨ ਨੂੰ ਹੀ ਚੁੰਮੀ ਜਾ ਰਹੀ ਸੀ। ਦਿਆਲੋ, ਪੁੱਤ ਹੁਣ ਮੈਨੂੰ ਮੇਰੀਆਂ ਦੋਨੋਂ ਬੱਚੀਆਂ ਨੂੰ ਵੀ ਦੇਖ ਲੈਣ ਦੇ। ਗੁਰਜੀਤ, ਬੇਬੇ ਕੁਝ ਦੇਰ ਤੱਕ ਨਿਤਿਕਾ ਨੂੰ ਕਮਰੇ 'ਚ ਸ਼ਿਫਟ ਕਰ ਦੇਣਾ ਆ, ਫਿਰ ਤੁਸੀਂ ਜੀ ਭਰ ਕੇ ਆਪਣੀਆਂ ਦੋਵੇਂ ਧੀਆਂ ਨੂੰ ਦੇਖ ਲੈਣਾ। ਫਿਰ ਕੇਰ ਹਸਪਤਾਲ ਤੋਂ ਬਾਹਰ ਚਲਾ ਗਿਆ ਤੇ ਕੁਝ ਦੇਰ ਬਾਅਦ ਸਾਰੇ ਹਸਪਤਾਲ ਦੇ ਕਰਮਚਾਰੀਆਂ ਦਾ ਮੂੰਹ ਮਿੱਠਾ ਕਰਵਾਉਣ ਲਈ ਕਾਫੀ ਸਾਰੇ ਡੱਬੇ ਲੈ ਕੇ ਆਇਆ। ਉਸਨੇ ਸਾਰੇ ਹਸਪਤਾਲ ਦੇ ਵਰਕਰਾਂ ਦਾ ਮੂੰਹ ਮਿੱਠਾ ਕਰਵਾਇਆ ਤੇ ਖੁਸ਼ਦੀਪ ਤੇ ਉਸ ਦੀ ਟੀਮ ਦਾ ਮੂੰਹ ਮਿੱਠਾ ਕਰਵਾਇਆ ਤੇ ਸਭ ਨੂੰ ਸ਼ਗਨ ਵਜੋਂ ਪੈਸੇ ਵੀ ਦਿੱਤੇ। ਖੁਸ਼ਦੀਪ ਨੂੰ ਆਪਣੇ ਗਲ ਨਾਲ ਲਾ ਕੇ ਬਹੁਤ ਸਾਰਾ ਪਿਆਰ ਦਿੱਤਾ। ਫਿਰ ਜਦ ਨਿਤਿਕਾ ਨੂੰ ਕਮਰੇ 'ਚ ਸ਼ਿਫਟ ਕੀਤਾ ਗਿਆ ਤਾਂ ਦਿਆਲੋ ਤੇ ਕੇਰ ਬੜੇ ਚਾਅ ਨਾਲ ਮਾਂ ਧੀ ਨੂੰ ਮਿਲਣ ਆਏ।
ਨਿਤਿਕਾ ਬੈੱਡ ਤੇ ਪਈ ਹੋਈ ਸੀ। ਉਸ ਦੀ ਧੀ ਉਸ ਦੇ ਨਾਲ ਹੀ ਝੂਲੇ 'ਚ ਸੁੱਤੀ ਪਈ ਸੀ। ਦੋਨਾਂ ਨੇ ਅੰਦਰ ਉਸ ਕੋਲ ਆ ਕੇ ਉਸ ਦਾ ਹਾਲ ਚਾਲ ਜਾਣਿਆ। ਫਿਰ ਨਿਤਿਕਾ ਕਹਿਣ ਲੱਗੀ, ਬੇਬੇ ਜੀ, ਉਹ ਦੇਖੋ ਤੁਹਾਡੀ ਪੋਤੀ ਗੁਰਬਾਣੀ ਝੂਲੇ 'ਚ ਸੋ ਰਹੀ ਆ, ਆਪਣੀ ਛੋਟੀ ਜਿਹੀ ਚਿੜੀ ਵੱਲ ਇਸ਼ਾਰਾ ਕਰਦਿਆਂ ਕਿਹਾ। ਜਦ ਉਹਨਾਂ ਦੋਵਾਂ ਨੇ ਆਪਣੀ ਪੋਤੀ ਨੂੰ ਦੇਖਿਆ ਤਾਂ ਖੁਸ਼ੀ ਦੇ ਨਾਲ ਉਹਨਾਂ ਦੋਨਾਂ ਦੇ ਚਿਹਰੇ ਫੁੱਲ ਵਾਂਗੂ ਖਿੜ ਗਏ। ਦਿਆਲੋ ਤਾਂ ਆਪਣੀ ਸੁੱਤੀ ਪਈ ਪੋਤੀ ਨਾਲ ਹੀ ਬੈਠੀ ਖੇਡਣ ਲੱਗ ਪਈ। ਕੁਝ ਦਿਨਾਂ ਬਾਅਦ ਨਿਤਿਕਾ ਨੂੰ ਵੀ ਹਸਪਤਾਲ 'ਚੋਂ ਛੁੱਟੀ ਮਿਲ ਗਈ। ਕੇਰ ਸਿੰਘ ਬੈਂਡ ਬਾਜੇ ਨਾਲ ਆਪਣੀ ਪੋਤੀ ਨੂੰ ਆਪਣੇ ਘਰ ਲੈ ਕੇ ਆਇਆ। ਅੱਜ ਘਰ ਆ ਕੇ ਕਿੰਨੇ ਦਿਨਾਂ ਬਾਅਦ ਨਿਤਿਕਾ ਨੇ ਆਪਣੇ ਨਾਨਾ ਜੀ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਸੀ। ਉਹ ਨਿਤਿਕਾ ਦੀ ਛੋਟੀ ਜਿਹੀ ਧੀ ਨੂੰ ਦੇਖ ਕੇ ਬਹੁਤ ਖੁਸ਼ ਸਨ। ਆਉਂਦੇ ਸਾਲ ਨੂੰ ਕੇਰ ਤੇ ਦਿਆਲੋ ਨੇ ਆਪਣੀ ਪੋਤੀ ਦੀ ਧੂਮ-ਧਾਮ ਨਾਲ ਲੋਹੜੀ ਮਨਾਈ, ਜਿਸ ਵਿੱਚ ਸਾਰੇ ਪਿੰਡ ਨੂੰ ਸੱਦਾ ਦਿੱਤਾ ਗਿਆ ਸੀ। ਨਿਤਿਕਾ ਦੇ ਨਾਨਾ ਜੀ ਵੀ ਇਸ ਖੁਸ਼ੀ ਦੇ ਮੌਕੇ 'ਚ ਸ਼ਰੀਕ ਹੋਣ ਆਏ ਸਨ। ਸਾਲ ਮਹੀਨੇ ਬੀਤਣ ਲੱਗੇ। ਗੁਰਬਾਣੀ ਵੀ ਹੁਣ ਰੁੜਨ ਲੱਗ ਪਈ ਸੀ। ਸਾਰਾ ਦਿਨ ਵਿਹੜੇ 'ਚ ਇੱਧਰ-ਉੱਧਰ ਉਹ ਰੁੜਦੀ ਫਿਰਦੀ ਸੀ। ਕਦੇ ਨਿਤਿਕਾ ਉਸ ਦੇ ਮਗਰ ਰਹਿੰਦੀ ਸੀ, ਕਦੇ ਦਿਆਲੋ। ਕਈ ਵਾਰ ਤਾਂ ਉਹ ਰੁੜਦੇ ਰੁੜਦੇ ਡੰਗਰਾਂ ਵਾਲੇ ਪਾਸੇ ਚਲੀ ਜਾਂਦੀ ਸੀ। ਸਾਰਾ ਟੱਬਰ ਗੁਰਬਾਣੀ ਨੂੰ ਬਹੁਤ ਪਿਆਰ ਕਰਦਾ ਸੀ। ਪਲ ਵੀ ਉਸ ਨੂੰ ਆਪਣੀਆਂ ਅੱਖਾਂ ਤੋਂ ਦੂਰ ਨਹੀਂ ਸੀ ਹੋਣ ਦਿੰਦੇ। ਸ਼ਾਮ ਨੂੰ ਜਦ ਗੁਰਜੀਤ ਖੇਤ ਤੋਂ ਘਰ ਆਉਂਦਾ ਸੀ ਤਾਂ ਉਹ ਉਸ ਨੂੰ ਗੇਟ ਖੋਲ੍ਹਦਾ ਦੇਖ ਕੇ ਗੁਰਬਾਣੀ ਬਾਹਰ ਵੱਲ ਨੂੰ ਰੁੜਦੀ ਹੋਈ ਜਾਣ ਲੱਗ ਪੈਂਦੀ ਸੀ। ਅੱਜ ਦਸ ਸਾਲਾਂ ਬਾਅਦ ਗੁਰੀ ਤੇ ਨਿਤਿਕਾ ਦੀ ਜ਼ਿੰਦਗੀ ਬਹੁਤ ਬਦਲ ਚੁੱਕੀ ਆ। ਹੁਣ ਉਹ ਧੀ ਤੇ ਪੁੱਤ ਦੇ ਮਾਂ-ਪਿਓ ਬਣ ਚੁੱਕੇ ਹਨ। ਨਿਤਿਕਾ ਆਪਣੇ ਬਾਪੂ ਜੀ ਦੀ ਸਾਰੀ ਜ਼ਮੀਨ ਤੇ ਅੱਜ ਉਹਨਾਂ ਨਾਲ ਮਿਲ ਕੇ ਆਰਗੈਨਿਕ ਖੇਤੀ ਕਰ ਰਹੀ ਆ। ਸਰਦੀਆਂ ਦੀ ਸਵੇਰ ਸੀ, ਧੁੱਪ ਖਿੜੀ ਹੋਈ ਸੀ। ਅੱਜ ਨਿਤਿਕਾ ਆਪਣੇ ਪਰਿਵਾਰ ਨਾਲ ਆਪਣੀ ਨਹਿਰ ਦੇ ਕਿਨਾਰੇ ਬਣੇ ਆਪਣੇ ਫਾਰਮ ਹਾਊਸ ਤੇ ਛੁੱਟੀ ਬਿਤਾਉਣ ਆਈ ਹੋਈ ਸੀ। ਉਹ ਨਹਿਰ ਦੇ ਕਿਨਾਰੇ ਬੈਠੀ ਆਪਣੀ ਧੀ ਨੂੰ ਆਪਣੀ ਜ਼ਿੰਦਗੀ ਤੇ ਲਿਖੀ ਹੋਈ ਕਿਤਾਬ ਪੜ੍ਹ ਕੇ ਸੁਣਾ ਰਹੀ ਸੀ। ਸਾਰੀ ਕਿਤਾਬ ਖਤਮ ਹੋਣ ਤੋਂ ਬਾਅਦ ਗੁਰਬਾਣੀ ਆਪਣੀ ਮੰਮੀ ਨੂੰ ਕਹਿਣ ਲੱਗੀ, ਮੰਮੀ ਜੀ, ਤੁਸੀਂ ਆਪਣੀ ਇਸ ਕਿਤਾਬ ਦਾ ਨਾਮ ਨਹਿਰ ਵਾਲੀ ਕੁੜੀ ਹੀ ਕਿਉਂ ਰੱਖਿਆ? ਨਿਤਿਕਾ ਉਸ ਨੂੰ ਗਲ ਨਾਲ ਲਾਉਂਦੇ ਹੋਏ ਕਹਿਣ ਲੱਗੀ, ਮੇਰੀ ਧੀ ਸਮਝਦਾਰ ਹੋਣ ਲੱਗ ਪਈ ਆ। ਪੁੱਤ, ਇਸ ਦਾ ਜਵਾਬ ਤੁਸੀਂ ਜਾ ਕੇ ਆਪਣੇ ਪਾਪਾ ਜੀ ਕੋਲ ਪੁੱਛੋ, ਉਹਨਾਂ ਨੇ ਹੀ ਇਹ ਨਾਮ ਰੱਖਿਆ ਆ, ਕਹਿ ਕੇ ਉਸ ਨੂੰ ਗੁਰੀ ਕੋਲ ਭੇਜ ਦਿੱਤਾ। ਫਿਰ ਗੁਰਬਾਣੀ ਗੁਰਜੀਤ ਕੋਲ ਜਾ ਕੇ ਕਹਿਣ ਲੱਗੀ, ਪਾਪਾ ਜੀ। ਗੁਰੀ, ਹਾਂਜੀ ਪੁੱਤ, ਕੀ ਹੋਇਆ? ਗੁਰਬਾਣੀ, ਤੁਸੀਂ ਮੰਮਾ ਦੀ ਕਿਤਾਬ ਦਾ ਨਾਮ ਨਹਿਰ ਵਾਲੀ ਕੁੜੀ ਕਿਉਂ ਰੱਖਿਆ ਸੀ? ਗੁਰਜੀਤ ਇਹ ਸੁਣ ਨਿਤਿਕਾ ਵੱਲ ਦੇਖ ਕੇ ਹੱਸਦੇ ਹੋਏ ਆਪਣੀ ਧੀ ਨੂੰ ਗੋਦੀ 'ਚ ਬਿਠਾਉਂਦਿਆਂ ਕਹਿਣ ਲੱਗਾ, ਉਹ ਇਸ ਲਈ ਪੁੱਤ, ਕਿਉਂਕਿ ਮੈਂ ਤੇ ਤੇਰੀ ਮੰਮਾ ਨੂੰ ਪਹਿਲੀ ਵਾਰ ਇਸੇ ਜਗ੍ਹਾ ਤੇ ਮਿਲਿਆ ਸੀ ਜਿੱਥੇ ਅੱਜ ਮੈਂ ਬੈਠਾ ਹਾਂ। ਤੈਨੂੰ ਪਤਾ, ਤੇਰੀ ਮੰਮਾ ਨੂੰ ਤਾਂ ਮੈਨੂੰ ਦੇਖਦੇ ਹੀ ਉਸ ਨਾਲ ਪਿਆਰ ਹੋ ਗਿਆ ਸੀ, ਜਿਵੇਂ ਤੈਨੂੰ ਪਹਿਲੀ ਵਾਰ ਦੇਖਦੇ ਹੀ ਤੇਰੇ ਨਾਲ ਹੋ ਗਿਆ।
ਆ ਦੇਖ ਤੇਰੀ ਜ਼ਿੰਦਗੀ ਦੀ ਪਹਿਲੀ ਫੋਟੋ। ਆਪਣੇ ਮੋਬਾਈਲ ਦੀ ਸਕਰੀਨ ਤੇ ਲੱਗਿਆ ਉਸ ਨੂੰ ਵਾਲਪੇਪਰ ਦਿਖਾਉਂਦਿਆਂ ਕਹਿਣ ਲੱਗਾ, ਇਹ ਤੂੰ ਆ ਛੋਟੀ ਜਿਹੀ ਆਪਣੀ ਮੰਮਾ ਨਾਲ। ਗੁਰਬਾਣੀ, ਪਾਪਾ ਜੀ ਆਈ ਲਵ you, ਉਹ ਵੀ ਬਹੁਤ ਸਾਰਾ। ਗੁਰੀ, ਮੇਰੇ ਵੱਲੋਂ ਵੀ ਪੁੱਤ ਢੇਰ ਸਾਰਾ ਲਵ you. ਜਾ ਹੁਣ ਤੂੰ ਜਾ ਕੇ ਖੇਡ। ਫਿਰ ਗੁਰਜੀਤ ਬੱਚਿਆਂ ਦੇ ਰੁੜਨ ਵਾਲੀ ਟਰਾਲੀ ਚੋਂ ਆਪਣੇ ਪੁੱਤ ਗੁਰਮੇਹਰ ਨੂੰ ਗੋਦੀ ਚੁੱਕ ਕੇ ਉਸੇ ਨਾਲ ਖੇਡਣ ਲੱਗ ਪਿਆ। ਫਿਰ ਗੁਰਬਾਣੀ ਖੇਡਦੀ ਹੋਈ ਵੀਲ ਚੇਅਰ ਤੇ ਬੈਠੇ ਗੱਜਣ ਕੋਲ ਆ ਗਈ। ਉਸ ਕੋਲ ਆ ਕੇ ਕਹਿਣ ਲੱਗੀ, ਦਾਦੂ ਕੈਂਡੀ ਖਾਓਗੇ? ਆਪਣੀ ਜੇਬ ਚੋਂ ਕੈਂਡੀ ਕੱਢ ਕੇ ਉਹਨਾਂ ਵੱਲ ਕਰਦਿਆਂ ਕਹਿਣ ਲੱਗੀ। ਆਪਣੀ ਘਰਵਾਲੀ ਤੇ ਪੁੱਤ ਦੇ ਜਾਣ ਮਗਰੋਂ ਗੱਜਣ ਨੂੰ ਅਧਰੰਗ ਦਾ ਅਟੈਕ ਆਇਆ ਸੀ, ਜਿਸ ਦੇ ਕਰਕੇ ਉਹ ਮੂੰਹ ਇੱਕ ਪਾਸੇ ਨੂੰ ਹੋ ਗਿਆ ਸੀ, ਜਿਸ ਕਰਕੇ ਹੁਣ ਉਸ ਤੋਂ ਤਾਂ ਹੁਣ ਬੋਲ ਵੀ ਨਹੀਂ ਹੁੰਦਾ ਸੀ। ਉਹ ਜਦ ਵੀ ਬੋਲਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਸ ਦੇ ਮੂੰਹੋਂ ਆਵਾਜ਼ ਹੀ ਨਹੀਂ ਨਿਕਲਦੀ ਸੀ। ਛੋਟੀ ਜਿਹੀ ਗੁਰਬਾਣੀ ਦੇ ਮੂੰਹੋਂ ਪਿਆਰ ਭਰੇ ਬੋਲ ਸੁਣ ਕੇ ਗੱਜਣ ਦੀਆਂ ਅੱਖਾਂ 'ਚ ਹੰਝੂ ਆ ਗਏ। ਇਹ ਦੇਖ ਕੇ ਗੁਰਬਾਣੀ ਨੇ ਆਪਣਾ ਰੁਮਾਲ ਕੱਢ ਕੇ ਉਹਨਾਂ ਦੇ ਹੰਝੂ ਸਾਫ਼ ਕਰਨ ਲੱਗੀ। ਉਸ ਨੂੰ ਇਹ ਕਰਦੀ ਦੇਖ ਕੇ ਜਦ ਨੀਤਿਕਾ ਉਹਨਾਂ ਦੇ ਕੋਲ ਆਈ ਤਾਂ ਗੱਜਣ ਨੀਤਿਕਾ ਨੂੰ ਦੇਖ ਕੇ ਹੱਥ ਜੋੜ ਕੇ ਰੋਣ ਲੱਗ ਪਿਆ। ਨੀਤਿਕਾ ਉਹਨਾਂ ਦੇ ਹੰਝੂ ਸਾਫ਼ ਕਰਕੇ ਉਹਨਾਂ ਨੂੰ ਆਪਣੇ ਨਾਲ ਫਾਰਮ ਹਾਊਸ ਦੇ ਅੰਦਰ ਲੈ ਕੇ ਚਲੇ ਗਏ। ਧੰਨਵਾਦ ਜੀ ਸਾਰਿਆਂ ਦਾ ਇਹ ਨਾਵਲ ਨੂੰ ਪੂਰਾ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਅੱਜ ਤੱਕ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।